ਧਿਆਨੇ ਤੋਂ ਬਲੰਗ ਕਰਦਾ ਹਾਂ ਜੀ ਮਾਡਲ ਤੋਂ ਐਕਸਟੈਂਸ਼ਨ ਬਾਬਾ ਦੀਪ ਸਿੰਘ ਚੌਂਕ ਚ ਆਪਣਾ ਪਗੜੀ ਸੈਂਟਰ ਹੈ ਜੱਸੀ ਟਰਬਨ ਟ੍ਰੇਨਿੰਗ ਸੈਂਟਰ ਤੇ 2004 ਤੋਂ ਅਸੀਂ ਇਹ ਸੇਵਾ ਨਿਭਾਉਂਦੇ ਆ ਰਹੇ ਹਾਂ ਨਾਲ ਦੀ ਨਾਲ ਜਿੱਥੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਪਿੰਡਾਂ ਸ਼ਹਿਰਾਂ ਵਿੱਚ ਅਸੀਂ ਉੱਥੇ ਆ ਕੇ ਫ੍ਰੀ ਸੇਵਾ ਕਰਦੇ ਹਾਂ ਤੇ ਅੱਜ ਅਸੀਂ ਮਾਘੀ ਦੇ ਮੇਲੇ ਤੇ ਸ਼੍ਰੀ ਮੁਕਸਰ ਸਾਹਿਬ ਇੱਥੇ ਦਸਤਾਰ ਕੈਂਪ ਲਗਾਇਆ ਹੈ ਜੀ ਵਿਗਾਸ ਫਾਊਂਡੇਸ਼ਨ ਆਰਪੀ ਵਰਜੀ ਦੇ ਨਾਲ ਰਲ ਕੇ ਅੱਜ ਅੱਥੇ ਅਸੀਂ ਦਸਤਾਰ ਕੈਂਪ ਲਗਾਉਣ ਆਏ ਹੋਏ ਹਾਂ ਜੀ ਤੇ ਇਸੇ ਤਰ੍ਹਾਂ ਜਿਵੇਂ ਸੇਵਾਵਾਂ ਮਿਲਦੀਆਂ ਰਹਿੰਦੀਆਂ ਅਸੀਂ ਕਰੀ ਜਾਂਦੇ ਹਾਂ ਕਿਨੇ ਸਵੇਚ ਜਿਹੜੀ ਤੁਸੀਂ ਹੋ ਤੇ ਉਹ ਕਦੇ ਕੋਈ ਵਾਰ ਸੁਣਦੇ ਹੋ ਉਹ ਚੀਜ਼ ਕਰਉਂਦੀ ਹੈ। ਅ ਨਹੀਂ ਜੀ ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਸ਼ੌਂਕ ਸੀਗਾ ਕਿ ਅਸੀਂ ਕੁਝ ਇਹੋ ਜਿਹਾ ਪ੍ਰਚਾਰ ਕਰੀਏ ਕਿ ਜਿਹੜੇ ਵੀ ਕਹਿੰਦੇ ਨੇ ਕਿ ਸਾਨੂੰ ਪੱਗ ਬਨਣੀ ਬਹੁਤ ਔਖੀ ਲੱਗਦੀ ਹੈ ਉਹਨਾਂ ਲਈ ਇੱਕ ਮੈਸੇਜ ਜ਼ਿਆਰ ਕੀਤਾ ਸੀ ਕਿ ਅਸੀਂ ਅੱਖਾਂ ਦੇ ਪੱਟੀ ਬਨ ਕੇ ਵੀ ਭਗਵਾਨ ਸਕਦੇ ਆ। ਇਹ 2014 ਸ਼ੁਰੂ ਕੀਤਾ ਸੀਗਾ। ਇਹ ਸ਼ੌਂਕਿਆਂ ਤੌਰ ਤੇ ਕਰਦੇ ਆਏ ਤੇ ਹੁਣ ਇਹਨੂੰ ਅ ਹੁਣ ਤੱਕ ਬਈ ਉਹ ਲੈਵਲ ਤੇ ਲੈ ਗਏ ਆ ਕਿ ਜਿਹੜੇ ਸਾਡੇ ਨਾਲ ਜੁੜ ਕੇ ਅ ਨਵੰਬਰ ਦੇ ਵਿੱਚ 105 ਜਣਿਆਂ ਨੇ ਪ੍ਰਣ ਕੀਤਾ ਸੀ ਉਹ ਵੀਡੀਓ ਦੇਖ ਕੇ ਕਿ ਅਸੀਂ ਕੇਸ ਰੱਖਾਂਗੇ ਤੇ ਕੱਲ ਦਾ ਸਾਡਾ ਰਿਕਾਰਡ 62 ਬੰਦੇ 62 ਜਣਿਆਂ ਨੇ ਕਿਹਾ ਜੀ 82 ਜਣੇ 82 ਜਣਿਆਂ ਨੇ ਕਿਹਾ ਕਿ ਅਸੀਂ ਕੇਸ ਰੱਖਾਂਗੇ ਠੀਕ ਹੈ ਇਸੇ ਤਰ੍ਹਾਂ ਸਾਨੂੰ ਖੁਸ਼ੀ ਹੈ ਕਿ ਅਸੀਂ ਇਹ ਸੇਵਾ ਕਰ ਰਹੇ ਹਾਂ ਤਾਂ ਸੇਵਾ ਦਾ ਸਾਨੂੰ ਬਹੁਤ ਬਹੁਤ ਗੁਰੂ ਸਾਹਿਬ ਵੱਲੋਂ ਸ਼ਰਧਾਂਜਲੀ ਭੇਟ ਕਰਨ ਦਾ ਵੀ ਇੱਕ ਅਫਸਰ ਮਿਲਦਾ ਹੈ ਤੇ ਇਸੇ ਤਰ੍ਹਾਂ ਮਹਿਸੂਸ ਹੁੰਦੀ ਹੈ ਜਦੋਂ ਇਸ ਤਰ੍ਹਾਂ ਇਸਤਾਨ ਸਿਜਾਟ ਨੂੰ ਕਿਹਾ ਜਾ ਰਿਹਾ ਕਿ ਬੁਲੇਟਸ ਤੇ ਵੀ ਹਾਂ ਜੀ ਚਲਦੇ ਸੋ ਬੁਲੇਟ ਦੇ ਵੀ ਬੰਦ ਲਈਦੀ ਹੈ ਜੀ ਇਹ ਉਹਨਾਂ ਵਾਸਤੇ ਹੈ ਜਿਹੜੇ ਕਹਿੰਦੇ ਟਾਈਮ ਬੜਾ ਲੱਗਦਾ। ਉਹ ਸਾਡਾ 2 ਮਿੰਟ ਦੇ ਵਿੱਚ ਬਣ ਜਾਂਦੀ ਹੈ। ਬਗ 1.5 ਤੋਂ 2 ਮਿੰਟ ਚੱਲਦੇ ਬੁਲਟ ਤੇ। ਕਿੰਨੀ ਈ ਮੁਸ਼ਕਲ ਆਉਂਦੀ ਆ ਜਾਂ ਕਿਸੇ ਤਰ੍ਹਾਂ ਦੀ? ਨਹੀਂ ਮੁਸ਼ਕਲ ਕੋਈ ਨਹੀਂ ਆਜੀ ਕਿਉਂਕਿ ਬੁਲਟ ਸ਼ੁਰੂ ਤੋਂ ਚਲਾਉਂਦੇ ਆਏ ਆ ਜੀ। ਏਕ ਦੋ ਵਾਰੀ ਪ੍ਰੈਕਟਿਸ ਕੀਤੀ ਸੀ ਹੱਥ ਛੱਡਣ ਦੀ ਤੇ ਚੱਲਦਾ ਰਿਹਾ ਬੁਲਟ ਤੇ ਨਾਲ ਨਾਲ ਅਸੀਂ ਦਸਤਾਰ ਬੰਨੀਗੇ। ਪਹਿਲਾਂ ਮੈਂ ਆਪਣੇ ਬੰਨਣ ਦੀ ਪ੍ਰੈਕਟਿਸ ਕੀਤੀ ਜੀ। ਫਿਰ ਬੁਲਟ ਦੇ ਉੱਪਰ ਬੱਚਾ ਬਿਠਾ ਕੇ ਅੰਦੀਕ ਸਾਈਡ ਦਾ ਹਾਈਟ ਦਾ ਉਹ ਬੱਚਾ ਬਿਠਾ ਕੇ ਫਿਰ ਉਹਨੂੰ ਤੇ ਬੱਚੇ ਦੇ ਪੱਗ ਬੰਨੀ ਆ ਚੱਲਦੇ ਉਹ ਬ ਤੇ ਜਿਹੜੇ ਪੱਗਾ ਨਹੀਂ ਬੰਦੇ ਉਹਨਾਂ ਲਈ ਇਹ ਮੈਸੇਜ ਹੈ ਕਿ ਪੱਗਾ ਬਨੋ ਬਾਣੇ ਨਾਲ ਆਓ ਜਲਦੀ ਵੀ ਬੰਨੀ ਜਾਂਦੀ ਹੈ ਪੱਗ ਅੱਖਾਂ ਬੰਦ ਕਰਕੇ ਵੀ ਬੰਨੀ ਜਾਂਦੀ ਹੈ ਪਾਕੀ ਸ਼ੀਸ਼ੇ ਤੋਂ ਬਿਨਾਂ ਵੀ ਬੰਨੀ ਹੁੰਦੀ ਹੈ ਮੈਂ ਲੁਧਿਆਣੇ ਤੋਂ ਬਿਲੋਂਗ ਕਰਦਾ ਜੀ ਮਾਡਲ ਤੋਂ ਐਕਸਟੈਂਸ਼ਨ ਬਾਬਾ ਦੀਪ ਸਿੰਘ ਚੌਂਕ ਤੇ ਆਪਣਾ ਪਗੜੀ ਸੈਂਟਰ ਹੈ ਜੱਸੀ ਟਰਬਨ ਟ੍ਰੇning ਸੈਂਟਰ ਤੇ 2004 ਤੋਂ ਅਸੀਂ ਇਹ ਸੇਵਾ ਨਿਭਾਉਂਦੇ ਆ ਰਹੇ ਹਾਂ ਨਾਲ ਦੀ ਨਾਲ ਜਿੱਥੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਪਿੰਡਾਂ ਸ਼ਹਿਰਾਂ ਵਿੱਚ ਅਸੀਂ ਉੱਥੇ ਆ ਕੇ ਫ੍ਰੀ ਸੇਵਾ ਕਰਦੇ ਆਂ ਤੇ ਅੱਜ ਅਸੀਂ ਮਾਘੇ ਦੇ ਮੇਲੇ ਤੇ ਸ਼੍ਰੀ ਮੁਕਸਰ ਸਾਹਿਬ ਇੱਥੇ ਦਸਤਾਰ ਕੈਂ ਅੱਜ ਜਿੱਥੇ ਅਸੀਂ ਦਸਤਾਰ ਕੈਂਪ ਲਗਾਣੇ ਹੋਏ ਆ ਜੀ ਤੇ ਇਸੇ ਤਰ੍ਹਾਂ ਜਿਵੇਂ ਸਵਾਵਾ ਮਿਲਦੀਆਂ ਰਹਿੰਦੀਆਂ ਅਸੀਂ ਕਰੀ ਜਾਂਦੇ ਆ। ਕਿੰਨੇ ਸਵੇਚ ਜਿਹੜੀ ਤੁਸੀਂ ਹੁੰਦੇ ਹੋ ਉੱਥੇ ਦੇਖੀ ਬੰਦ ਤੁਸੀਂ ਉੱਥੇ ਤੋਂ ਅੱਗੇ ਕਰਦੇ ਆ। ਅ ਨਹੀਂ ਜੀ ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਸ਼ੌਂਕ ਸੀਗਾ ਕਿ ਅਸੀਂ ਕੁਝ ਇਹੋ ਜਿਹਾ ਪ੍ਰਚਾਰ ਕਰੀਏ ਕਿ ਜਿਹੜੇ ਵੀ ਕਹਿੰਦੇ ਨੇ ਕਿ ਸਾਨੂੰ ਪੱਗ ਬੰਨਣੀ ਬਹੁਤ ਔਖੀ ਲੱਗਦੀ ਹੈ। ਉਹਨਾਂ ਲਈ ਇੱਕ ਮੈਸੇਜ ਜ਼ਿਆਰ ਕੀਤਾ ਸੀ ਕਿ ਅਸੀਂ ਅੱਖਾਂ ਦੇ ਪੱਟੀ ਬੰਨ ਕੇ ਵੀ ਪੱਗ ਬੰਨ ਸਕਦੇ ਆ। ਇਹ 2014 ਸ਼ੁਰੂ ਕੀਤਾ ਸੀਗਾ। ਇਹ ਸ਼ੌਂਕਿਆਂ ਤੌਰ ਤੇ ਕਰਦੇ ਆਏ ਤੇ ਹੁਣ ਇਹਨੂੰ ਅਸੀਂ ਅ ਹੁਣ ਤੱਕ ਵੀ ਉਹ ਲੈਵਲ ਤੇ ਲੱਗੇ ਆ ਕਿ ਜਿਹੜੇ ਸਾਡੇ ਨਾਲ ਜੁੜ ਕੇ ਅ ਨਵੰਬਰ ਦੇ ਵਿੱਚ 105 ਜਣਿਆਂ ਨੇ ਪ੍ਰਣ ਕੀਤਾ ਸੀ ਉਹ ਵੀਡੀਓ ਦੇਖ ਕੇ ਕਿ ਅਸੀਂ ਕੇਸ ਰੱਖਾਂਗੇ ਤੇ ਕੱਲ ਦਾ ਸਾਡਾ ਰਿਕਾਰਡ 62 ਬੰਦੇ 62 ਜਣਿਆਂ ਨੇ ਕਿਹਾ ਜੀ 82 ਜਣੇ ਵਾਹਿਗੁਰੂ 82 ਜਣਿਆਂ ਨੇ ਕਿਹਾ ਕਿ ਅਸੀਂ ਕੇਸ ਰੱਖਾਂਗੇ ਠੀਕ ਹੈ ਇਸੇ ਤਰ੍ਹਾਂ ਸਾਨੂੰ ਖੁਸ਼ੀ ਹੈ ਕਿ ਅਸੀਂ ਇਹ ਸੇਵਾ ਕਰ ਰਹੇ ਹਾਂ ਤਾਂ ਸੇਵਾ ਦਾ ਸਾਨੂੰ ਬਹੁਤ ਬਹੁਤ ਗੁਰੂ ਸਾਹਿਬ ਵੱਲੋਂ ਸ਼ਰਧਾਂਜਲੀ ਭੇਟ ਕਰਨ ਦਾ ਵੀ ਇੱਕ ਅਫਸਰ ਮਿਲਦਾ ਆਇਆ ਤੇ ਇਸੇ ਤਰ੍ਹਾਂ ਜੀ ਮਹਿਸੂਸ ਹੁੰਦੀ ਹੈ ਜਦੋਂ ਇਸ ਤਰ੍ਹਾਂ ਦਸਤਾਰ ਸਜਾਉਂਦੇ ਕਿਹਾ ਜਾ ਰਿਹਾ ਕਿ ਬੁਲੇਟ ਤੇ ਵੀ ਹਾਂਜੀ ਚਲਦੇ ਤੇ ਬੁਲੇਟ ਦੇ ਵੀ ਬੰਨ ਲੀਦੀ ਹੈ ਜੀ ਇਹ ਉਹਨਾਂ ਵਾਸਤੇ ਹੈ ਜਿਹੜੇ ਕਹਿੰਦੇ ਟਾਈਮ ਬੜਾ ਲੱਗਦਾ ਉਹ ਸਾਡਾ 2 ਮਿੰਟ ਦੇ ਵਿੱਚ ਬੰਨ ਹੀ ਜਾਂਦੀ ਹੈ ਵਗ 1.5 ਤੋਂ 2 ਮਿੰਟ ਚਲਦੇ ਬੁਲੇਟ ਤੇ ਕਿੰਨੀ ਤੀ ਮੁਸ਼ਕਲ ਹੁੰਦੀ ਆ ਜਾਂ ਕਿਸੇ ਤਰ੍ਹਾਂ ਦੀ ਨਹੀਂ ਮੁਸ਼ਕਲ ਕੋਈ ਨਹੀਂ ਆ ਜੀ ਕਿਉਂਕਿ ਬੁਲੇਟ ਸ਼ੁਰੂ ਤੋਂ ਚਲਾਉਂਦੇ ਆਏ ਹਾਂ ਜੀ ਏਕ ਦੋ ਵਾਰੀ ਪ੍ਰੈਕਟਿਸ ਕੀਤੀ ਸੀ ਹੱਥ ਛੱਡਣ ਦੀ ਤੇ ਚਲਦਾ ਰਿਹਾ ਬੁਲੇਟ ਤੇ ਨਾਲ ਨਾਲ ਅਸੀਂ ਦਸਤਾਰ ਬੰਨੀ ਕੇ ਪਹਿਲੇ ਆਪਰੇ ਬੰਨਣ ਦੀ ਪ੍ਰੈਕਟਿਸ ਕੀਤੀ ਜੀ ਸਾਈਡ ਦਾ ਉਹ ਬੱਚਾ ਬਿਠਾ ਕੇ ਫਿਰਉਂਦੇ ਬੱਚੇ ਦੇ ਪੱਗ ਬੰਨੀ ਆ ਚਲਦੇ ਹੋ ਬੁਲੇਟ ਤੇ ਤੇ ਹਰ ਤਰ੍ਹਾਂ ਦੀ ਚੀਜ਼ ਕਰਕੇ ਦੇਖ ਲਈ ਹੈ ਤੇ ਜਿਹੜੇ ਪੱਗਾ ਨਹੀਂ ਬੰਦੇ ਉਹਨਾਂ ਲਈ ਇਹ ਮੈਸੇਜ ਹੈ ਕਿ ਪੱਗਾ ਬੰਨੋ ਬਾਹਲੇ ਨਾਲ ਆਓ ਜਲਦੀ ਵੀ ਬੰਨੀ ਹੁੰਦੀ ਹੈ ਪੱਗ ਅੱਖਾਂ ਬੰਦ ਕਰਕੇ ਵੀ ਬੰਨੀ ਹੁੰਦੀ ਹੈ ਪੱਗ ਸ਼ੀਸ਼ੇ ਤੋਂ ਪਹਿਲਾਂ ਵੀ ਬੰਨੀ ਹੁੰਦੀ ਹੈ